ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਦੋਸਤੋ, ਗੱਲ ਕਰਾਂਗੇ ਅੱਜ ਦੀ ਵੀਡੀਓ ਦੇ ਵਿੱਚ ਪੈਨਸ਼ਨਰ ਕਰਮਚਾਰੀਆਂ ਦੇ ਲਈ ਖੁਸ਼ਖਬਰੀ। ਪੰਜਾਬ ਹਰਿਆਣਾ ਹਾਈ ਕੋਰਟ ਤੋਂ ਬਾਅਦ ਇੱਕ ਕੇਸ ਕੰਪਿਊਟ ਦੀ ਰਿਕਵਰੀ ਦੇ ਲਈ A F T Delhi the case ਜਿਹੜਾ ਹੈ ਆ ਚੁੱਕਿਆ ਹੈ ਤੇ ਕੇਸ ਸੂਬੇਦਾਰ ਤਿਲਕ ਚੰਦ ਆਪਣੀ ਰਿਕਵਰੀ ਵਾਸਤੇ ਕੋਰਟ ਦੇ ਵਿੱਚ ਪਟੀਸ਼ਨ ਪਾਈ ਹੋਈ ਸੀ, ਜਿਸ ਦਾ ਫੈਸਲਾ ਉਸ ਦੇ ਹੱਕ ਦੇ ਵਿੱਚ ਆ ਚੁੱਕਿਆ ਹੈ। ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਲੈਣਾ ਜੀ। ਹੁਣ ਚੱਲਦੇ ਹਾਂ ਅੱਜ ਦੀ ਵੱਡੀ ਅਪਡੇਟ ਦੇ ਵੱਲ। ਸੋ ਦੋਸਤੋ, ਰਿਟਾਇਰ ਸੂਬੇਦਾਰ ਤਿਲਕ ਚੰਦ ਬਾਰਾਂ ਸਾਲ ਦੀ ਕੰਪਿਊਟ ਦੀ ਰਿਕਵਰੀ ਹੋ ਚੁੱਕੀ ਸੀ, ਬਾਰਾਂ ਸਾਲ ਤੋਂ ਬਾਅਦ ਰਿਕਵਰੀ ਚੱਲ ਰਹੀ ਸੀ। ਇਸ ਦੇ ਲਈ ਇਹਨਾਂ ਨੇ A F T ਦੀ ਦਿੱਲੀ ਦੇ ਵਿੱਚ ਕੇਸ ਕਰਿਆ ਹੈ। A F T Delhi court ਦਾ ਜਿਹੜਾ ਵੀ ਫੈਸਲਾ ਆ ਚੁੱਕਿਆ ਹੈ। ਫੈਸਲੇ ਦੇ ਵਿੱਚ ਕੋਰਟ ਨੇ ਆਰਡਰ ਜਾਰੀ ਕੀਤੇ ਹਨ ਕਿ ਕੰਪਿਊਟ ਦੀ ਜਿਹੜੀ ਰਿਕਵਰੀ ਬਾਰਾਂ ਸਾਲ ਤੱਕ ਕੀਤੀ ਜਾਵੇਗੀ। ਜੋ ਉੱਪਰ ਰਿਕਵਰੀ ਕੀਤੀ ਗਈ ਹੈ, ਉਸ ਦੇ ਉੱਪਰ ਅਠਾਰਾਂ ਪਰਸੈਂਟ ਵਿਆਜ ਸਮੇਤ ਵਾਪਸ ਕੀਤੀ ਜਾਵੇਗੀ। ਇਹ ਕੋਰਟ ਨੇ ਆਰਡਰ ਦੇ ਵਿੱਚ ਲਿਖਤੀ ਰੂਪ ਦੇ ਵਿੱਚ ਹੁਕਮ ਜਾਰੀ ਕੀਤੇ ਹਨ। ਇਹ case Union of India Finance Secretary ਨੂੰ ਪਾਰਟੀ ਜਿਹੜਾ ਹੈ ਬਣਾਇਆ ਗਿਆ ਸੀ। ਇਹ ਫੈਸਲਾ ਕੰਪਿਊਟਰ ਕਟੌਤੀ ਰੋਕਣ ਵਾਸਤੇ ਕੋਰਟ ਨੰਬਰ ਦੋ ਪ੍ਰਿੰਸੀਪਲ ਬੈਂਚ ਨਵੀਂ ਦਿੱਲੀ ਤੋਂ ਆਇਆ ਹੈ। ਇਸ ਤੋਂ ਬਾਅਦ ਬੰਬਈ ਕੋਰਟ ਕਰਮਚਾਰੀਆਂ ਦੇ ਹੱਕ ਦੇ ਵਿੱਚ ਫੈਸਲਾ ਸੁਣਾ ਦਿੱਤਾ ਹੈ। ਹੁਣ ਇਹ ਕੰਪਿਊਟਰ ਦੀ ਜਿਹੜੀ ਰਿਕਵਰੀ ਹੈ ਪੰਦਰਾਂ ਸਾਲ ਦੀ ਬਜਾਏ ਹੁਣ ਬਾਰਾਂ ਸਾਲ ਦੀ ਕੀਤੀ ਜਾਵੇ ਜਾਏਗੀ। ਸੋ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਅਪਡੇਟ ਵਿੱਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਲੈਣਾ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।